ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਸਾਰੇ ਜਥੇਬੰਦੀਆਂ ਦਾ ਇੱਕ ਕੇ ਜੇਲ੍ਹਾਂ ਜਾਣੇ, ਲੋਕਾਂ ਦੇ ਕਦਮਾਂ ਦੇ ਜਾਣੇ।
ਸਮਰਾਲਾ ਨੇੜਲੇ ਪਿੰਡ ਮੁਸਕਾਬਾਦ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਪਿਛਲੇ 1.5 ਸਾਲ ਤੋਂ ਵਿਰੋਧ ਕੀਤਾ ਜਾ ਰਿਹਾ ਹੈ। ਉਸ ਤਹਿਤ ਪੱਕਾ ਮੋਰਚਾ ਫੈਕਟਰੀ ਦੇ ਸਾਹਮਣੇ ਲਗਾ ਰੱਖਿਆ ਹੈ ਪਿੰਡ ਵਾਸੀਆਂ ਵੱਲੋਂ। ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਇਸ ਦਾ ਪੂਰਨ ਤੌਰ ਤੇ ਜਿਹੜਾ ਬਾਈਕਾਟ ਕੀਤਾ ਹੈ ਤੇ ਪਿੰਡ ਵਾਸੀਆਂ ਦਾ ਸਮਰਥਨ ਦਿੱਤਾ ਜਾ ਰਿਹਾ ਹੈ। ਅੱਜ ਇੱਥੇ ਅਸੀਂ ਪਹੁੰਚੇ ਹਾਂ, ਅਸੀਂ ਗੱਲਬਾਤ ਕਰਾਂਗੇ ਜੋ ਇੱਥੇ ਬੈਠੇ ਹਨ ਮੋਰਚੇ ਉੱਪਰ ਕਿਸਾਨ ਜਥੇਬੰਦੀਆਂ ਦੇ ਆਗੂ, ਜੋ ਪਿੰਡ ਵਾਸੀ ਬੈਠੇ ਹਨ, ਜੋ ਇੱਥੇ ਔਰਤਾਂ ਬੈਠੀਆਂ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਹੈ ਇਹ ਸਾਰਾ ਮਸਲਾ।
ਹਾਂਜੀ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਪੂਰਬੇ ਤੋਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਬਲਾਕ ਪ੍ਰਧਾਨ ਸਮਰਾਲਾ ਜੀ।
ਸਮਰਥਨ ਦੇ ਰਹੇ ਹੋ ਮੋਰਚੇ ਦਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਜੋ ਜੀ ਇਹ ਫੈਕਟਰੀ ਲੱਗ ਰਹੀ ਹੈ ਕਿ ਨਾ ਜੀ, ਇਹ ਮੈਥੀਨ ਆਪਣੇ ਗੈਸ ਵਾਲੀ, ਇਹ ਜ਼ਹਿਰੀਲੀ ਗੈਸ ਵਾਲੀ ਫੈਕਟਰੀ ਹੈ। ਜੋ ਪਿੰਡ ਮੁਸਕਾਬਾਦ ਦਿਆਂ ਨੇ ਇਸ ਫੈਕਟਰੀ ਵਿਰੁੱਧ ਆਪ ਹੀ ਮੋਰਚਾ ਖੋਲ੍ਹਿਆ ਹੈ, ਉਹਦੀ ਅਸੀਂ ਸ਼ਲਾਘਾ ਕਰਦੇ ਹਾਂ। ਅਸੀਂ ਇਹਨਾਂ ਨੂੰ ਸਮਰਥਨ ਕਰਦੇ ਹਾਂ ਪੂਰਾ ਤੇ ਅਸੀਂ ਇਹਨਾਂ ਦੇ ਨਾਲ ਖੜਾਂਗੇ। ਜੋ ਪਿੰਡ ਦੀ ਕਮੇਟੀ ਬਣੀ ਹੈ, ਫੈਸਲਾ ਇਹਨਾਂ ਨੇ ਕਰਨਾ ਹੈ। ਜੋ ਇਹ ਫੈਕਟਰੀ ਬਣ ਰਹੀ ਹੈ, ਇਹ ਨਿਰੀ ਜ਼ਹਿਰੀਲੀ ਹੈ। ਕਿਉਂ ਅਸੀਂ ਪਹਿਲਾਂ ਵੀ ਘੁੰਗਰਾਲੀ ਵੀ ਜਾਂਦੇ ਹਾਂ, ਘੁੰਗਰਾਲੀ ਫੈਕਟਰੀ ਚੱਲ ਰਹੀ ਹੈ, ਉੱਥੇ ਇੰਨਾ ਬੁਰਾ ਹਾਲ ਹੈ, ਤੁਸੀਂ ਆਪ ਖੁਦ ਵੀ ਜਾ ਕੇ ਦੇਖ ਆਓ। ਉੱਥੇ ਇੰਨੀਆਂ ਮੱਖੀਆਂ ਨੇ ਜ਼ਿਆਦੇ, ਉੱਥੇ ਤੁਸੀਂ ਬਹਿ ਕੇ ਹੁਣ ਲੰਗਰ ਵੀ ਨਹੀਂ ਛਕ ਸਕਦੇ। ਉੱਥੇ ਲੰਗਰ ਪ੍ਰਸ਼ਾਦਾ ਆਉਂਦਾ, ਉੱਥੇ ਪੰਡਾਲ ਦੇ ਵਿੱਚ ਮੱਖੀ ਓ ਮੱਖੀ ਹੁੰਦੀ ਹੈ। ਨਾਲ ਉੱਥੇ ਸਕੂਲ ਹੈ, ਜਾਣੀ ਦੀ ਆਲੇ ਦੁਆਲੇ ਪਿੰਡਾਂ ਵਿੱਚ ਸਾਰੀ ਬਦਬੂ ਹੈ। ਤੇ ਉਹ ਜਾਣੀ ਦੀ ਇਹ ਤਾਂ ਹਲੇ ਫੈਕਟਰੀ ਚੱਲਣੀ ਆ, ਉਹ ਫੈਕਟਰੀ ਚੱਲ ਰਹੀ ਹੈ।
ਜੇ ਆਪਾਂ ਗੱਲ ਕਰੀਏ, ਪਿੰਡਾਂ ਵੱਲੋਂ ਬਾਈਕਾਟ ਕੀਤਾ ਗਿਆ ਇਲੈਕਸ਼ਨ ਦਾ।
ਹਾਂਜੀ।
ਲੋਕ ਸਭਾ ਇਲੈਕਸ਼ਨ ਕਿਵੇਂ ਦੇਖਦੇ ਹੋ?
ਕਿਵੇਂ ਜੀ?
ਇਲੈਕਸ਼ਨ ਦਾ ਬਾਈਕਾਟ ਕੀਤਾ ਗਿਆ ਜਿਹੜਾ, ਕਿਵੇਂ ਦੇਖਦੇ ਹੋ ਉਹਨੂੰ ਪੂਰਨ ਤੌਰ ਤੇ ਸਾਥ?
ਹਾਂਜੀ।
ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਹਰਜੀਤ ਕੌਰ ਹੈ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਮੁਸ਼ਕਾਬਾਦ ਸਰ।
ਮੈਮ, ਜਿਹੜਾ ਵਿਰੋਧ ਕੀਤਾ ਜਾ ਰਿਹਾ, ਤੁਸੀਂ ਬੈਨਰ ਵੀ ਲਾਏ ਨੇ ਵੀ ਵੋਟਾਂ ਵਿੱਚ ਵਿਰੋਧ ਕੀਤਾ ਜਾਵੇ, ਕੀ ਕਾਰਨ ਬਣਿਆ ਇਹ ਜਿਹੜਾ?
ਸਰ, ਇਹਦਾ ਕਾਰਨ ਇਹ ਹੈ ਕਿ ਨਾਲ ਹੀ ਆ ਫੈਕਟਰੀ ਲੱਗ ਰਹੀ ਹੈ ਜੀ। ਇਹ ਫੈਕਟਰੀ ਬਾਇਓਗੈਸ ਫੈਕਟਰੀ ਹੈ ਜੋ ਬਹੁਤ ਹੀ ਜ਼ਿਆਦਾ ਘਾਤਕ ਹੈ। ਮਤਲਬ ਜਦ ਤੱਕ ਆਪਾਂ ਨੂੰ ਨਹੀਂ ਪਤਾ ਸੀਗਾ, ਉਦੋਂ ਤੱਕ ਇਹਦਾ ਵਿਸਥਾਰ ਹੋਣ ਲੱਗਿਆ ਸੀਗਾ। ਜਦੋਂ ਆਪਾਂ ਨੂੰ ਪਤਾ ਲੱਗਣ ਲੱਗਿਆ ਕਿ ਇਹ ਫੈਕਟਰੀ ਇੰਨੀ ਖਤਰਨਾਕ ਹੈ ਕਿ ਇਹਦੇ ਨਾਲ ਪੂਰਾ ਆਪਣਾ ਜਿਹੜਾ ਮਤਲਬ ਪੋਲਿਊਸ਼ਨ ਹੈ, ਪੋਲਿਊਟਡ ਹੋ ਜਾਊਗਾ, ਤਾਂ ਉਹਦੇ ਨਾਲ ਫਿਰ ਲੋਕਾਂ ਨੇ ਕੀ ਕੀਤਾ ਕਿ ਵੀ ਇਹਦਾ ਵਿਰੋਧ ਕਰਨਾ ਸ਼ੁਰੂ ਕੀਤਾ। ਤਾਂ ਫਿਰ ਆਪਾਂ ਪ੍ਰਸ਼ਾਸਨ ਕੋਲ ਵੀ ਜਾਂਦੇ ਰਹੇ ਟਾਈਮ ਦੀ ਟਾਈਮ, ਤੇ ਪ੍ਰਸ਼ਾਸਨ ਨੇ ਬਿਲਕੁਲ ਵੀ ਆਪਣਾ ਸਾਥ ਨਹੀਂ ਦਿੱਤਾ। ਆਪਣੇ ਸਾਡੇ ਐਮਐਲਏ ਸਾਹਿਬ ਮਾਨਯੋਗ, ਉਹ ਵੀ ਬਿਲਕੁਲ ਵੀ ਨਹੀਂ ਪਹੁੰਚੇ ਹੈਗੇ। ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦੀ ਪਾਰਟੀ ਨੇ ਸਾਡਾ ਵੱਧ ਚੜ੍ਹ ਕੇ ਹਿੱਸਾ ਨਹੀਂ ਪਾਇਆ। ਤਾਂ ਫਿਰ ਅਸੀਂ ਇਹ ਪੂਰਨ ਬਾਈਕਾਟ ਕਰਨ ਦਾ ਫੈਸਲਾ ਕੀਤਾ। ਇਹ ਪੂਰੇ ਪਿੰਡ ਵਾਸੀਆਂ ਦਾ, ਮਤਲਬ ਦੋ ਤਿੰਨ ਪਿੰਡਾਂ ਦਾ ਹੀ ਫੈਸਲਾ ਸਰ।
ਵੋਟ ਦੀ ਗੱਲ ਕਰੀਏ ਤਾਂ ਕਿੰਨੀ ਕੁ ਵੋਟ ਹੈ ਤੇ ਬੂਥ ਜਿਹੜੇ ਨੇ ਉਹ ਲੱਗਣਗੇ ਪਿੰਡ ਵਿੱਚ ਵੋਟਾਂ ਲਈ?
ਸਰ, ਬੂਥ ਨਾ ਲੱਗਣ ਦਾ ਫੈਸਲਾ ਕੀਤਾ ਗਿਆ, ਕਿਉਂਕਿ ਬੂਥ ਲਾਉਣ ਦਾ ਮਤਲਬ ਉਦੋਂ ਬਣਦਾ ਜਦੋਂ ਕੋਈ ਸਰਕਾਰ ਆਪਣੇ ਹੱਕ ਵਿੱਚ ਬੋਲਦੀ ਆ, ਤਾਂ ਆਪਾਂ ਇਹ ਹੁੰਦਾ ਉਹ ਆਪਣੇ ਸਪੋਰਟਿਵ ਹੁੰਦੇ ਨੇ, ਤਾਂ ਫਿਰ ਆਪਾਂ ਕੀ ਕਰਦੇ ਆ, ਉਹਨਾਂ ਦੇ ਹੱਕ ਵਿੱਚ ਆਪਾਂ ਵੀ ਮਤਲਬ ਬੂਥ ਲਾਉਂਦੇ ਆ। ਪਰ ਹੁਣ ਬੂਥ ਲਾਉਣ ਦਾ ਮਤਲਬ ਨਹੀਂ ਬਣਦਾ। ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਦੇ ਵਿੱਚ ਕੋਈ ਵੀ ਬੰਦਾ ਸਾਥ ਦਊਗਾ, ਤੇ ਪੂਰੇ ਪਿੰਡ ਦਾ ਫੈਸਲਾ ਕਿ ਕੋਈ ਵੀ ਬੂਥ ਨਹੀਂ ਲਾਇਆ ਜਾਊਗਾ।
ਟੋਟਲ ਕਿੰਨੇ ਪਿੰਡ ਨੇ ਜਿਹੜੇ ਬਾਈਕਾਟ ਕਰ ਰਹੇ ਨੇ?
ਸਰ, ਘੱਟੋ ਘੱਟ 5-6 ਪਿੰਡ ਇਸ ਮਾਰ ਵਿੱਚ ਆ ਰਹੇ ਨੇ, ਬਟ ਤਿੰਨ ਪਿੰਡ ਬਿਲਕੁਲ ਪੂਰਨ ਬਾਈਕਾਟ ਦੇ ਹੱਕ ਵਿੱਚ ਨੇ।
ਕਿਹੜਾ ਕਿਹੜਾ ਪਿੰਡ ਆ?
ਸਰ, ਟੱਪਰੀਆਂ, ਖੀਰਨੀਆਂ ਤੇ ਮੁਸ਼ਕਾਬਾਦ, ਇਹ ਬਿਲਕੁਲ ਹੀ ਮਤਲਬ ਬਾਈਕਾਟ ਕਰਨਗੇ, ਕਿਉਂਕਿ ਬਾਈਕਾਟ ਕਰਨਾ ਜ਼ਰੂਰੀ ਬਣਦਾ ਹੈ, ਕਿਉਂਕਿ ਸਰਕਾਰ ਬਿਲਕੁਲ ਵੀ ਮਤਲਬ ਜਿਵੇਂ ਜੂੰ ਹੀ ਨਹੀਂ ਸਰਕਦੀ ਹੈਗੀ, ਤਾਂ ਫਿਰ ਬਾਈਕਾਟ ਤਾਂ ਜ਼ਰੂਰ ਹੋਊਗਾ ਸਰ।
ਸਿੱਧੂਪੁਰ ਜਥੇਬੰਦੀ।
ਹਾਂਜੀ,
ਕੀ ਨਾਮ ਹੈ ਜੀ?
ਭਿੰਦਰ ਸਿੰਘ ਜੀ ਲੱਧਣਾ, ਸਿੱਧੂਪੁਰ ਜਥੇਬੰਦੀ ਦਾ ਮੈਂਬਰ ਹੈ ਜੀ।
ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਅਸੀਂ ਸਿੱਧੂਪੁਰ ਜਥੇਬੰਦੀ ਕੰਨੀਓਂ ਇਸ ਪਿੰਡ ਦਾ ਪੂਰਾ ਐਨ ਸਹਿਯੋਗ ਦੇਵਾਂਗੇ। ਜਦੋਂ ਇਹਨਾਂ ਨੂੰ ਵੀ ਲੋੜ ਪਈ ਅਸੀਂ ਹਾਜ਼ਰ ਹਾਂ ਹਰ ਟਾਈਮ।
ਇੱਕ 13 ਤਰੀਕ ਦਾ ਰੋਸ ਧਰਨਾ ਰੱਖਿਆ ਹੋਇਆ, ਸਿੱਧੂਪੁਰ ਪੂਰੀ ਸ਼ਮੂਲੀਅਤ ਕਰੂ ਉਹਦੇ ਵਿੱਚ?
ਹਾਂਜੀ। ਹਾਂਜੀ, ਸਿੱਧੂਪੁਰ ਪੂਰੀ ਸਹੂਲਤ ਕਰੂ, ਆਵਾਂਗੇ ਜੀ ਐਨ ਕੱਚ ਕੇ ਇਹਨਾਂ ਮਗਰ ਆਵਾਂਗੇ।
ਠੀਕ।
ਜੀ।
ਵਰੁਣ ਸਿੰਘ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਲੱਗਿਆ?
ਧਰਨਾ ਜੇ ਜਿਹੜਾ ਲੱਗਿਆ, ਇਹ ਪਿਛਲੇ 1.5-2 ਸਾਲ ਤੋਂ ਸਾਡਾ ਇਹ ਸੰਘਰਸ਼ ਚੱਲਦਾ ਸੀਗਾ। ਕਦੇ ਮੀਟਿੰਗਾਂ ਹੋ ਜਾਂਦੀਆਂ ਸੀ ਕਿ ADC ਆ ਗਿਆ, ਕਦੇ SDM ਆ ਗਿਆ, ਪਰ ਸਿੱਟਾ ਕਿਸੇ ਪਾਸੇ ਨਹੀਂ ਨਿਕਲਿਆ ਹੈਗਾ। ਕਿ ਉਹ ਜਿਹੜਾ ਧਰਨਾ ਲੱਗਿਆ, ਇਹ ਫੈਕਟਰੀ ਬੰਦ ਕਰਾਉਣ ਵਾਸਤੇ ਲੱਗਿਆ। ਗੈਸ ਫੈਕਟਰੀ ਆ, ਪ੍ਰਦੂਸ਼ਿਤ ਗੈਸ ਫੈਕਟਰੀ ਆ ਇਹ ਤਾਂ ਲੱਗਿਆ ਭਾਈ। ਅਤੇ ਸਾਨੂੰ ਪਤਾ ਵੀ ਇਹਦੇ ਨਾਲ ਪਾਣੀ ਵੀ ਪ੍ਰਦੂਸ਼ਿਤ ਹੋਣਾ, ਹਵਾ ਵੀ ਪ੍ਰਦੂਸ਼ਿਤ ਹੋਣੀ ਹੈ, ਸਾਰਾ ਕੁਝ ਪ੍ਰਦੂਸ਼ਿਤ ਹੋਣਾ, ਮੱਖੀਆਂ ਮੱਛਰ ਇੰਨਾ ਵੱਧ ਜਾਣਾ, ਬਿਮਾਰੀਆਂ, ਕੈਂਸਰ। ਉਹਦੇ ਕਰਕੇ ਪਿੰਡ ਵਾਲਿਆਂ ਨੇ ਇਹ ਇੱਕ ਪਿੰਡ ਨਹੀਂ, ਮੁਸ਼ਕਾਬਾਦ ਨਹੀਂ, ਟੱਪਰੀਆਂ, ਖੀਰਨੀਆਂ, ਮੁਸ਼ਕਾਬਾਦ, ਹੇੜੀਆਂ, ਸਾਰੇ ਬਹੁਤ ਸੰਗਤ ਆਈ ਹੋਈ ਅੱਜ। ਤਕਰੀਬਨ ਰੋਜ਼ ਆਉਂਦੀ ਆ। ਸਾਨੂੰ ਜਥੇਬੰਦੀਆਂ ਦਾ ਵੀ ਸਮਰਥਨ ਆ, ਸਾਨੂੰ ਪੂਰਾ ਸਮਰਥਨ ਆ।
ਮੇਰਾ ਨਾਮ ਹੈ ਗੁਰਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ ਸ਼ੇਰੇ ਪੰਜਾਬ ਕਿਸਾਨ ਯੂਨੀਅਨ।
ਅੱਜ ਸਮਰਥਨ ਦੇਣ ਲਈ ਪਹੁੰਚੇ ਹੋ, ਪੱਕਾ ਮੋਰਚਾ ਲੱਗਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਮਰਥਨ ਅਸੀਂ ਪਹਿਲਾਂ ਹੀ ਦਿੱਤਾ ਹੋਇਆ। ਸਾਡੀ ਟੀਮ ਆਉਂਦੀ, ਜ਼ਿਲ੍ਹਾ ਪ੍ਰਧਾਨ ਆਉਂਦੇ ਸੀ ਤੇ ਆਵੋ ਆਪ ਦੀ ਟੀਮ ਨੂੰ ਲੈ ਕੇ ਆਉਂਦੇ ਸੀ। ਪਹਿਲਾਂ ਮੈਂ ਵੀ ਇਸ ਪਿੰਡ 'ਚ ਆਇਆ, ਇਹਦੇ ਪੂਰੀ ਜਾਣਕਾਰੀ ਲਈ ਆ। ਸੋ ਮੇਰੇ ਕਹਿਣ ਤੋਂ ਭਾਵ ਜਿਹੜੀ ਪਿੰਡ ਘੁੰਗਰਾਲੀ ਦੇ ਵਿੱਚ ਵੀ ਫੈਕਟਰੀ ਲੱਗੀ ਹੈ ਇਹਦੇ ਨਾਲ ਦੀ, ਉੱਥੇ ਵੀ ਮੋਰਚਾ ਲੱਗਿਆ ਹੋਇਆ ਸੀ, ਹੁਣ ਉੱਥੇ ਵੀ ਜਾਣਾ ਹੈਗਾ। ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਇਹ ਜਿਹੜਾ ਮਾਲਕ ਹੈਗਾ ਇਹ ਫੈਕਟਰੀ ਦਾ, ਇਸ ਪਿੰਡ ਦਾ ਵਸਨੀਕ ਹੈਗਾ।
ਸਾਨੂੰ ਸਮਝ ਨਹੀਂ ਆਉਂਦੀ ਵੀ ਜੇ ਇੰਨੀ ਫੈਕਟਰੀ ਵਧੀਆ ਹੋਵੇ, ਕੰਗਰਾਲੀ ਨਾਲ ਦੀ ਆ, ਉੱਥੇ ਧਰਨਾ ਕਿਉਂ ਲੱਗਿਆ? ਉੱਥੇ ਵੀ 10 ਪਿੰਡਾਂ ਦਾ 15 ਦਾ ਧਰਨਾ ਲੱਗਿਆ ਹੋਇਆ। ਉਹਦੀ ਵਿਜ਼ਿਟ ਮੈਂ ਆਪ ਖੁਦ ਕੀਤੀ ਆ। ਅਸੀਂ ਦੇਖੋ ਕਿਸੇ ਦੇ ਦੁਸ਼ਮਣ ਨਹੀਂ, ਅਸੀਂ ਤਾਂ ਚਾਹੁੰਦੇ ਆ ਪੰਜਾਬ ਦੇ ਵਿੱਚ ਰੁਜ਼ਗਾਰ ਆਵੇ, ਪਰ ਜਿਹੜਾ ਰੁਜ਼ਗਾਰ ਦੀਆਂ ਗੱਲਾਂ ਕਰਦੇ ਆ, ਫੈਕਟਰੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਤੋਂ ਸਿਵਾਏ ਕੋਈ ਨਹੀਂ ਹੈਗਾ। ਕੰਗਰਾਲੀ ਪਿੰਡ 'ਚ ਆਪਾਂ ਚਲੇ ਜਾਈਏ ਤਾਂ ਉੱਥੇ ਵੀ ਪੰਜ ਚਾਰ ਪੰਜਾਬ ਦੇ ਕੋਈ ਨੌਜਵਾਨ ਕਹਿ ਲਓ, ਬਜ਼ੁਰਗ ਕੰਮ ਕਰਦੇ ਹੋਣਗੇ, ਬਾਕੀ ਤਾਂ ਅਦਰ ਸਟੇਟਾਂ ਦੇ ਕੰਮ ਕਰਦੇ ਆ। ਸੋ ਜੇ ਬਿਮਾਰੀਆਂ ਹੀ ਸਾਨੂੰ ਮਿਲਣੀਆਂ ਤਾਂ ਇਹੋ ਜਿਹੇ ਰੁਜ਼ਗਾਰ ਦੀ ਸਾਨੂੰ ਲੋੜ ਨਹੀਂ ਹੈਗੀ ਆ। ਇਸ ਕਰਕੇ ਸਮਰਥਨ ਪਹਿਲਾਂ ਵੀ ਦਿੱਤਾ ਤਾਂ ਅੱਜ ਵੀ ਤਨੋਂ ਮਨੋਂ ਧਨੋਂ ਨਾਲ ਹੈਗੇ ਆ।
ਇਹ ਪਿੰਡਾਂ ਵੱਲੋਂ ਜਿਹੜਾ ਪੂਰਨ ਤੌਰ ਤੇ ਬਾਈਕਾਟ ਕੀਤਾ ਲੋਕ ਸਭਾ ਚੋਣਾਂ ਦਾ, ਬੈਨਰ ਲਾਏ ਗਏ ਨੇ ਪਿੰਡ ਦੇ ਵਿੱਚ ਤੇ ਆਲੇ ਦੁਆਲੇ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਾਈਕਾਟ ਕੀਤਾ, ਬੈਨਰ ਲਾਏ ਨੇ, ਕਿਵੇਂ ਦੇਖਦੇ ਹੋ ਤੁਸੀਂ, ਕੀ ਕਹਿਣਾ ਹੈ?
ਦੇਖੋ, ਮੈਂ ਸਮਝਦਾ ਬਹੁਤ ਵਧੀਆ ਕੀਤਾ ਹੈਗਾ, ਕਿਉਂਕਿ ਅਸੀਂ ਨਾਨ ਪੋਲੀਟੀਕਲ ਹੈਗੇ ਆ। ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਮੈਂ ਆਗੂ ਆ, ਜਿੱਥੇ ਮੈਂ ਜਥੇਬੰਦੀ ਸ਼ੇਰੇ ਪੰਜਾਬ ਦਾ ਸੂਬਾ ਪ੍ਰੈਜ਼ੀਡੈਂਟ ਆ, ਉੱਥੇ ਨਾਨ ਪੋਲੀਟੀਕਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਦਾ ਆਗੂ ਵੀ ਹੈਗਾ। ਪਰ ਮੈਨੂੰ ਬਹੁਤ ਵਧੀਆ ਲੱਗਿਆ, ਇਹ ਲੋਕਾਂ ਨੂੰ ਗੱਲ ਹਜਮ ਨਹੀਂ ਆਊਗੀ, ਪਰ ਜਦੋਂ 10 ਪਿੰਡਾਂ 'ਚ ਕਿਸੇ ਨੇ ਆ ਕੇ ਸਾਰ ਨਹੀਂ ਲਈ, ਅਲੱਗ-ਅਲੱਗ ਪਾਰਟੀ ਆਉਣੀਆਂ, ਅਲੱਗ-ਅਲੱਗ ਪ੍ਰੋਜੈਕਟ ਲਿਆਉਣੀਆਂ, ਸਿਆਸੀ ਲੋਕਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਖੜਿਆ। ਤਾਂ ਅਸੀਂ ਇਹ ਚੀਜ਼ ਦਾ ਇਹਨਾਂ ਨੂੰ ਕਿਹਾ ਵੀ ਠੀਕ ਆ, ਜੋ ਤੁਸੀਂ ਫੈਸਲਾ ਲਿਆ ਅਸੀਂ ਤੁਹਾਡੀ ਤਾਈਦ ਕਰਦੇ ਹਾਂ ਵੀ ਜੋ ਤੁਸੀਂ ਬਾਈਕਾਟ ਕੀਤਾ ਚੰਗਾ ਕੀਤਾ। ਅੱਜ ਪਤਾ ਕੀ ਹੋਣਾ ਸੀ, ਜਿਹੜਾ ਇਹ ਮੋਰਚਾ ਲੱਗਿਆ, ਬਾਈਕਾਟ ਲਿਖਣੇ ਦਾ ਮਤਲਬ ਕੀ ਆ? ਹੁਣ ਚੋਣਾਂ ਦਾ ਬਾਜ਼ਾਰ ਪੂਰਾ ਭਖਿਆ ਹੋਇਆ ਜੀ, ਇੱਥੇ ਸਾਰੇ ਦੂਜੀਆਂ ਸਟੇਟ ਪਾਰਟੀਆਂ ਨੇ। ਹੁਣ ਮੌਜੂਦਾ ਜੇ ਪਾਰਟੀ ਆਈ ਉਹਨੂੰ ਸਵਾਲ ਹੋਣਗੇ ਆਮ ਪਾਰਟੀ ਨੂੰ, ਅਕਾਲੀ ਦਲ ਆਉਣਗੇ ਉਹ ਤੁਹਾਡੀ ਵੱਡੀ ਸਪੋਰਟ ਕਰਾਂਗੇ, ਅਸੀਂ ਫੈਕਟਰੀ ਬੰਦ ਕਰਾ ਦਾਂਗੇ, ਸਾਨੂੰ ਵੋਟਾਂ ਪਾ ਦਿਓ। ਕਾਂਗਰਸ ਆਊਗੀ, ਫੈਕਟਰੀ ਬੰਦ ਕਰਾ ਦਿਆਂਗੇ, ਸਾਨੂੰ ਵੋਟਾਂ ਪਾ ਦਿਓ। ਭਾਜਪਾ ਵਾਲੇ ਕਹਿਣਗੇ ਵੋਟਾਂ ਸਾਨੂੰ ਪਾ ਦਿਓ ਤਾਂ ਅਸੀਂ ਫੈਕਟਰੀ ਬੰਦ ਕਰਾਵਾਂਗੇ। ਸੋ ਇਸ ਕਰਕੇ ਇਹਨਾਂ ਨੇ ਜੇ ਬਾਈਕਾਟ ਲਿਖਿਆ ਤਾਂ ਬਹੁਤ ਵਧੀਆ ਗੱਲ ਹੈਗੀ ਆ।
ਮੇਰਾ ਨਾਮ ਜੀ ਹਰਭਜਨ ਸਿੰਘ, ਮੁਸ਼ਕਾਬਾਦ ਜੀ।
ਕਿਹੜਾ ਪਿੰਡ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੋਟਾਂ ਦਾ ਬਾਈਕਾਟ ਕੀਤਾ?
ਇਹ ਵੋਟਾਂ ਦਾ ਬਾਈਕਾਟ ਜੀ ਅਸੀਂ ਤਾਂ ਕਰ ਰਹੇ ਹਾਂ ਵੀ ਸਾਡੇ ਪਿੰਡ ਕੈਂਸਰ ਦੀ ਗੈਸ ਫੈਕਟਰੀ ਲੱਗ ਰਹੀ ਆ, ਜੋ ਕਿ ਬਹੁਤ ਭਿਆਨਕ ਹੈ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਕਹਿੰਦੇ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ, ਪਰ ਜੋ ਸਾਡੇ ਹਲਕੇ ਦਾ MLA Jagtar Singh Dayalpura ਜੀ ਆ, ਉਹ ਬਿਲਕੁਲ ਹੀ ਅੱਖਾਂ ਬੰਦ ਕਰਕੇ ਬੈਠਾ। ਦੇਖੋ, ਵੋਟਾਂ ਦਾ ਟਾਈਮ ਆ, ਸਾਰੇ ਤਿੰਨ ਪਿੰਡਾਂ ਨੇ ਸਾਡੇ ਮੁਸ਼ਕਾਬਾਦ, ਖਿਰਨੀਆਂ, ਟੱਪਰੀਆਂ ਨੇ ਬਿਲਕੁਲ ਇਹ ਵੋਟਾਂ ਦਾ ਬਾਈਕਾਟ ਕਰ ਦਿੱਤਾ ਜੀ। ਇਹ ਇੱਕ ਬਹੁਤ ਵੱਡਾ MLA ਸਾਹਿਬ ਦੇ ਉੱਪਰ ਧੱਬਾ ਹੈ ਕਿ ਤੇਰੇ ਹਲਕੇ ਦੇ ਲੋਕਾਂ ਦੇ, ਪਿੰਡਾਂ ਦੇ ਲੋਕਾਂ ਨੇ ਵਿਧਾਨ ਸਭਾ ਚੋਣਾਂ ਦਾ ਬਾਈਕਾਟ ਕੀਤਾ, ਕੀ ਜਵਾਬ ਦਊਗਾ ਅੱਗੇ? ਇੱਕ ਦਿਨ ਵੀ ਆ ਕੇ ਸਾਡੇ ਧਰਨੇ ਦੇ ਵਿੱਚ ਆ ਕੇ ਉਹਨਾਂ ਨੇ ਸ਼ਮੂਲੀਅਤ।